ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ ਜੀ। ਤੇ ਲਓ ਜੀ, ਆਪਾਂ ਕਰਦੇ ਹਾਂ ਜੀ ਅੱਜ ਵੀਡੀਓ ਦੀ ਸ਼ੁਰੂਆਤ। ਤੇ ਜੋ ਵੀ ਚੈਨਲ ਤੇ ਪਹਿਲੀ ਵਾਰ ਨਵਾਂ ਆਉਂਦਾ ਜੀ, ਚੈਨਲ ਨੂੰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਠੀਕ ਹੈ ਜੀ, ਤਾਂ ਜੋ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਬਾਕੀ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਜਾਇਆ ਕਰੋ, ਵੀਡੀਓ ਦੱਸਿਆ ਕਰੋ ਕਿੱਦਾਂ ਦੇ ਲੱਗਦੇ ਨੇ ਤੁਹਾਨੂੰ ਸਾਡੀਆਂ। ਤੇ ਆਹ ਲਓ ਜੀ, ਪਹਿਲਾਂ ਆਪਾਂ ਇੱਥੇ ਚੰਗੀ ਤਰ੍ਹਾਂ ਇਹਨੂੰ ਆਪਾਂ ਨੀਚੋਂ ਤੋਂ ਧਰਤੀ ਜਾਣੀ ਕਿ ਆਪਾਂ ਨੇ ਲਿਪ ਲਈ, ਪੋਚ ਲਈ ਜੀ। ਠੀਕ ਹੈ ਜੀ, ਪਾਂਡੋ ਨਾਲ। ਠੀਕ ਹੈ ਜੀ, ਜਿਹੜੇ ਮੇਰੇ ਭੈਣ ਭਾਈ ਤਕਰੀਬਨ ਪਿੰਡਾਂ ਦੇ ਹੋਣਗੇ, ਪਤਾ ਹੈ ਜੀ ਉਹਨਾਂ ਨੂੰ। ਆਪਾਂ ਨੇ ਧਰਤੀ ਪੋਚ ਕੇ ਜੀ, ਇਸ ਤੋਂ ਬਾਅਦ ਆਪਾਂ ਨੇ ਅੱਗ ਮਚਾ ਲਈ ਜੀ ਇੱਥੇ। ਠੀਕ ਹੈ ਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ। ਵੈਸੇ ਮੇਰੇ ਪੇਕੇ ਪਿੰਡ ਲੱਗਦੀ ਹੈ ਜੀ ਮੰਨੀ ਤਵੇ ਦੇ ਉੱਪਰ, ਅਸੀਂ ਇੱਥੇ ਮੇਰੇ ਸਹੁਰੇ ਘਰ ਲਾਉਂਦੇ ਹਾਂ ਜੀ। ਜਿਵੇਂ ਕਿ ਧਰਤੀ ਦੇ ਉੱਪਰ ਤੁਹਾਨੂੰ ਮੈਂ ਵੀ ਸਿਖਾਉਂਦੀ ਹਾਂ, ਵੈਸੇ ਮੈਨੂੰ ਵੀ ਇੱਥੇ ਆ ਕੇ ਪਤਾ ਚੱਲਿਆ ਵੀ ਮੰਨੀ ਇੱਦਾਂ ਵੀ ਲੱਗਦੀ ਹੁੰਦੀ ਹੈ। ਠੀਕ ਹੈ ਜੀ, ਤੇ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ ਜੀ, ਜ਼ਰੂਰ ਦੇਖ ਕੇ ਜਾਇਓ ਜੀ। ਠੀਕ ਹੈ ਜੀ, ਤੇ ਜਿਨ੍ਹਾਂ ਨੂੰ ਮੇਰੀਆਂ ਭੈਣਾਂ ਨੂੰ ਨਹੀਂ ਆਉਂਦੀ ਬਣਾਉਣੀ ਇੱਦਾਂ ਦੀ ਮੰਨੀ, ਤੇ ਜ਼ਰੂਰ ਸਿੱਖਿਓ ਜੀ। ਹਨੂੰਮਾਨ ਜੀ ਦੀ ਮੰਨੀ ਹੈ ਜੀ ਇਹ ਆਪਣੇ ਦੀ। ਠੀਕ ਹੈ ਜੀ, ਤੇ ਆ ਲਓ ਜੀ, ਆਪਾਂ ਨੇ ਧਰਤੀ ਦੇ ਉੱਪਰ ਧੂਣੀ ਲਾ ਕੇ, ਲਓ ਜੀ, ਮਾਤਾ ਨੇ ਕਰ ਲਿਆ ਜੀ ਲੋਈਆ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਪਰਾਤ ਦੇ ਵਿੱਚ ਹੀ ਵੇਲ ਲਾਂਗੇ। ਠੀਕ ਹੈ ਜੀ। 4 ਕੁ ਵਜੇ ਦਾ ਟਾਈਮ ਹੈ ਜੀ ਇਹ, 4-5 ਕੁ ਵਜੇ ਦਾ। ਪੂਰੀ ਗਰਮ, ਵੈਸੇ ਵੀ ਧੁੱਪ ਨਾਲ ਗਰਮ ਹੋ ਰਹੀ ਹੈ ਧਰਤੀ, ਬਾਕੀ ਇਹ ਅੱਗ ਦੇ ਸੇਕ ਨਾਲ ਵੀ ਗਰਮ ਹੋ ਜੂਗੀ। ਤੇ ਬਣਨ ਤੇ ਬਹੁਤ ਛੇਤੀ ਜਲਦੀ ਬਣ ਜਾਂਦੀ ਹੈ ਜੀ, ਟਾਈਮ ਨਹੀਂ ਲੱਗਦਾ ਹੈਗਾ। ਤੇ ਆਹ ਲਓ ਜੀ, ਹੁਣ ਮੰਮੀ ਸਾਰੇ ਗੋਹੇ ਪਰਾਂ ਕਰ ਦੇਣਗੇ ਜੀ ਸਾਈਡ ਤੇ। ਠੀਕ ਹੈ ਜੀ, ਜ਼ਰੂਰ ਦੇਖਿਓ ਜੀ ਵਲੌਗ ਐਂਡ ਤੱਕ, ਕਿੱਦਾਂ ਦਾ ਲੱਗਿਆ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਠੀਕ ਹੈ ਜੀ, ਹਨੂੰਮਾਨ ਜੀ ਦੀ ਮੰਨੀ ਹੈ ਜੀ ਇਹ, ਡੰਗਰ ਪਸ਼ੂ ਲਈ ਬਹੁਤ ਵਧੀਆ ਹੁੰਦੀ ਹੈ ਜੀ। ਜਿਨ੍ਹਾਂ ਦੇ ਘਰ ਡੰਗਰ ਪਸ਼ੂ ਰੱਖੇ ਹੁੰਦੇ ਨੇ, ਸੁੱਖ ਸ਼ਾਂਤੀ ਲਈ ਬਹੁਤ ਵਧੀਆ ਹੁੰਦੀ ਹੈ ਜੀ, ਤੇ ਮੰਨੀ ਲਾਉਣੀ ਚਾਹੀਦੀ ਹੈ ਜੀ। ਠੀਕ ਹੈ ਜੀ, ਜਿਨ੍ਹਾਂ ਦੇ ਪਿੰਡਾਂ ਵਾਲੇ ਨੇ ਉਹਨਾਂ ਨੂੰ ਤਕਰੀਬਨ ਪਤਾ ਹੀ ਹੈ ਜੀ, ਲਾਉਂਦੇ ਰਹਿੰਦੇ ਨੇ। ਵੈਸੇ ਵੀ ਲਾਉਣੀ ਚਾਹੀਦੀ ਹੈ ਜੀ ਹਨੂੰਮਾਨ ਜੀ ਦੀ ਮੰਨੀ। ਤੇ ਲਓ ਜੀ, ਮੰਮੀ ਨੇ ਸਾਈਡ ਤੇ ਸਾਰੇ ਗੋਹੇ ਕਰਤੇ ਜੀ, ਆਪਾਂ ਨੇ ਮੰਨੀ ਰੱਖ ਦਿੱਤੀ। ਹੁਣ ਇਹਦੇ ਉੱਪਰੋਂ ਆਪਾਂ ਦੂਜੀ ਸਾਈਡ ਤੇ ਵੀ ਰੱਖ ਲਾਂਗੇ, ਤਾਂ ਜੋ ਕਿ ਇੱਧਰੋਂ ਵੀ ਰੜ ਜੂਗੀ ਛੇਤੀ, ਇਹ ਬਹੁਤ ਛੇਤੀ ਬਣ ਕੇ ਤਿਆਰ ਹੋ ਜੂਗੀ।
ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ ਜੀ।
ਆਹ ਗੋਹਾ ਇੱਧਰ।
ਆਹ ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਕਵਰ ਕਰਤਾ ਜੀ ਉੱਪਰੋਂ, ਠੀਕ ਹੈ ਜੀ। ਬਹੁਤ ਜਲਦ ਬਣ ਕੇ ਤਿਆਰ ਹੋ ਜੂਗੀ ਜੀ ਮੰਨੀ। ਆਹ ਲਓ ਜੀ, ਇੱਕ ਸਾਈਡ ਇਹਦੀ ਬਿਲਕੁਲ ਰੜ ਚੁੱਕੀ ਹੈ, ਦੇਖੋ ਜੀ ਤੁਸੀਂ। ਆਹ ਦੇਖੋ ਜੀ, ਹੁਣ ਆਪਾਂ ਦੂਜੀ ਸਾਈਡ ਰੱਖ ਦਾਂਗੇ ਇਹ। ਇੱਧਰੋਂ ਵੀ ਰੜ ਕੇ ਤਿਆਰ ਹੋ ਜੂਗੀ ਜੀ 2 ਕੁ ਮਿੰਟ ਦੇ ਵਿੱਚ। ਇੱਕ ਸਾਈਡ ਬਿਲਕੁਲ ਰੜ ਚੁੱਕੀ ਹੈ ਜੀ।
ਪਰਵਿੰਦਰ। ਇਹ ਕੀ ਹੈ? ਮੰਨੀ ਹਨੂਮਾਨ ਜੀ ਦੀ ਆਪਾਂ ਤਵੇ ਤੇ ਲਾਉਂਦੇ ਹੁੰਦੇ ਹਾਂ। ਉਰੇ ਐਵੇਂ ਲੱਗਦੀ ਹੁੰਦੀ ਹੈ। ਆਪਣੇ ਪਿੰਡ ਤਵੇ ਤੇ ਲੱਗਦੀ ਹੁੰਦੀ ਹੈ। ਆਪਾਂ ਉੱਥੇ ਰੰਗੀਨਾ ਬਾਬੇ ਦੇ ਵੀ ਆਪਾਂ ਤਵੇ ਤੇ ਲਾ ਕੇ ਲੈ ਕੇ ਜਾਂਦੇ ਹੁੰਦੇ ਨਾ, ਉਰੇ ਐਵੇਂ ਲੱਗਦੀ ਧਰਤੀ ਤੇ। ਦੇਖ ਲਈ ਤੂੰ?
ਉਹ ਦਵਾਈ ਕਿਹਦੀ ਚੱਕ ਲਿਆ? ਉਹ ਗੰਦੜ ਜਿਹਾ।
ਘਾਹ ਦੀ ਵੀ ਲਾਉਂਦੇ ਨੇ।
ਐਵੇਂ?
ਤਵੇ ਤੇ।
ਤਵੇ ਤੇ?
ਆਹ ਲਓ ਜੀ, ਮੰਨੀ ਬਣ ਕੇ ਆਪਣੀ ਹੋ ਗਈ ਬਿਲਕੁਲ ਤਿਆਰ, ਠੀਕ ਹੈ ਜੀ। ਆਹ ਲਓ ਜੀ, ਐਦਾਂ ਹੀ ਮੰਨੀ ਲੱਗਦੀ ਹੈ। ਬਹੁਤ ਥਾਵੇਂ ਤਾਂ ਜੀ ਇਹ ਤਵੇ ਦੇ ਉੱਪਰ ਲੱਗ ਜਾਂਦੀ ਹੈ, ਜਿੱਦਾਂ ਕਿ ਮੇਰੇ ਪੇਕੇ ਪਿੰਡ ਵੀ ਤਵੇ ਦੇ ਉੱਪਰ ਹੀ ਲਾਉਂਦੇ ਜੀ ਅਸੀਂ ਮੰਨੀ। ਵੈਸੇ ਮੈਨੂੰ ਇੱਥੇ ਆ ਕੇ ਪਤਾ ਚੱਲਿਆ ਸੀ ਵੀ ਐਵੇਂ ਵੀ ਮੰਨੀ ਲੱਗਦੀ ਹੁੰਦੀ ਹੈ। ਬਾਕੀ ਤੁਸੀਂ ਕਿਵੇਂ ਕਿਵੇਂ ਲਾਉਂਦੇ ਹੋ ਜੀ, ਹਰ ਇੱਕ ਪਿੰਡ ਦਾ ਇਹ ਅਲੱਗ-ਅਲੱਗ ਰਿਵਾਜ ਹੁੰਦਾ ਹੈ, ਰੀਤੀ ਰਿਵਾਜ ਹਰ ਇੱਕ ਥਾਵੇਂ ਇਹ ਅਲੱਗ-ਅਲੱਗ ਹੁੰਦੇ ਨੇ ਜੀ। ਕੋਈ ਕਿਵੇਂ ਲਾਉਂਦਾ, ਕੋਈ ਕਿੱਦਾਂ, ਕੋਈ ਕਿਸੇ ਦੇ ਪਿੰਡ ਕਿੱਦਾਂ, ਠੀਕ ਹੈ ਜੀ। ਬਾਕੀ ਅਸੀਂ ਜਿੱਦਾਂ ਬਣਾਉਂਦੇ ਹਾਂ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕੀਤੀ ਹੈ। ਬਾਕੀ ਜਿੱਥੇ ਜਿੱਥੇ ਤੁਸੀਂ ਜਿਵੇਂ ਲਾਉਂਦੇ ਹੋ, ਸਾਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ, ਠੀਕ ਹੈ ਜੀ। ਆਹ ਲਓ ਜੀ, ਮੰਨੀ ਸਾਡੀ ਹੋ ਗਈ ਤਿਆਰ ਜੀ। ਤੇ ਬਾਕੀ ਸਿਆਣੇ ਬੰਦੇ ਦੇ ਘਰ ਦੇ ਵਿੱਚ ਬਹੁਤ ਸੁੱਖ ਹੁੰਦਾ ਜੀ। ਆਹ ਲਓ ਜੀ, ਮੇਰੀ ਮਾਤਾ ਜੀ ਨੇ ਤੇ ਬਹੁਤ ਸੋਹਣੀ ਮੰਨੀ ਬਣਾ ਕੇ ਤਿਆਰ ਕਰਤੀ, ਠੀਕ ਹੈ ਜੀ। ਤੇ ਹੁਣ ਬਸ ਮੱਥਾ ਟੇਕ ਆਉਣਗੇ ਜੀ ਹਨੂਮਾਨ ਜੀ ਦੇ, ਠੀਕ ਹੈ ਜੀ। ਬਾਕੀ ਬਣੇ ਰਹੋ ਜੀ ਬਲੌਗ ਦੇ ਵਿੱਚ ਐਂਡ ਤੱਕ, ਕੀ ਕੀ ਕਰਦੇ ਆ, ਤੁਹਾਨੂੰ ਸਾਰਾ ਕੁਝ ਦਿਖਾਉਣੇ ਜੀ। ਇਸ ਤੋਂ ਬਾਅਦ ਹਨੂਮਾਨ ਜੀ ਤੇ ਆਪਾਂ ਮੱਥਾ ਟੇਕ ਕੇ ਆਵਾਂਗੇ। ਬਣੇ ਰਹੋ ਜੀ ਬਲੌਗ ਦੇ ਵਿੱਚ। ਆਹ ਲਓ ਜੀ, ਮਾਤਾ ਕਹਿੰਦੀ ਦੇਖੋ ਜੀ, ਦਿਖਾਓ, ਮੰਨੀ ਬਣ ਕੇ ਆਪਣੀ ਤਿਆਰ ਹੈ ਜੀ। ਥੋੜ੍ਹੀ ਜਿਹੀ ਜ਼ਿਆਦਾ ਰੜ ਗਈ। ਤੇ ਆਹ ਲਓ ਜੀ, ਇੱਕ ਮੇਰਾ ਭਤੀਜਾ ਜੀ ਇਹਨਾਂ ਵਿੱਚ ਆ ਖੜਿਆ ਜੀ, ਛੋਟਾ ਜਿਹਾ। ਤੇ
ਚਲੋ।
ਬਾਕੀ ਮੰਮੀ ਨੇ ਦੇਖੋ ਜੀ ਮੰਨੀ ਦੇ ਟੁਕੜੇ ਕਰਤੇ ਜੀ। ਠੀਕ ਹੈ ਜੀ, ਹਨੂੰਮਾਨ ਜੀ ਤੇ ਵੀ ਮੱਥਾ ਟੇਕ ਕੇ ਆਉਣਗੇ ਤੇ ਉੱਥੇ ਰੱਖ ਕੇ ਜੋਤ ਲਾਉਣਗੇ ਜੀ, ਉੱਥੇ ਮੰਨੀ ਦਾ ਮੱਥਾ ਟੇਕਣਗੇ, ਬਾਕੀ ਥੋੜ੍ਹੇ ਜਿਹੇ ਪਤਾਸੇ ਲੈ ਲੈਣਗੇ ਜੀ ਨਾਲ। ਠੀਕ ਹੈ ਜੀ, ਤੇ ਮੱਥਾ ਟੇਕਿਆ ਜਾਊਗਾ ਜੀ। ਬਾਕੀ ਫਿਰ ਜਿਹੜੀ ਮੰਨੀ ਬਚ ਗਈ ਜੀ, ਆਪਣੇ ਉੱਥੇ ਵੰਡ ਦੇਣਗੇ ਜਿਹੜੇ ਉੱਥੇ ਬੈਠੇ ਹੁੰਦੇ ਨੇ, ਤੇ ਉਹਨਾਂ ਨੂੰ ਵੰਡਣ ਤੋਂ ਬਾਅਦ ਫਿਰ ਆਪਣੇ ਘਰੇ ਆ ਕੇ ਵੰਡੀ ਜਾਂਦੀ ਹੈ ਜੀ। ਬਸ ਇੱਦਾਂ ਕਰਕੇ ਹਨੂੰਮਾਨ ਜੀ ਦੀ ਮੰਨੀ ਲੱਗਦੀ ਹੈ ਜੀ। ਠੀਕ ਹੈ ਜੀ, ਤਾਂ।